ਏਡੀਸੀ ਮਾਨਯੋਗ ਏਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਜਿਹੜਾ ਥਾਂ-ਥਾਂ ਠੇਕਿਆਂ ਦੇ ਬਾਹਰ ਲੋਕ ਆਪਣਾ ਅੱਡਾ ਜਮਾ ਕੇ ਬੈਠੇ ਆ ਮੈਂ ਸਮਝਦਾ ਜਿਵੇਂ ਹੱਤੇ ਮਿਲੇ ਆ ਸਰਕਾਰੀ ਹੱਤੇ ਨੇ ਉੱਥੇ ਬਹਿ ਕੇ ਆਪਾਂ ਪੀ ਸਕਦੇ ਆ ਅੱਜ ਲੋਕ ਬਾਹਰ ਪਿੰਦੇ ਆ ਕਿਸੇ ਨੇ ਸ਼ਾਮ ਨੂੰ ਸਕੂਲ ਸਕੂਲੋਂ ਆਣਾ ਬੱਚਿਆਂ ਨੇ ਆਣਾ ਕੀ ਸਿਹਤ ਦੇ ਰਹਿਆਂ ਸੀ ਬੱਚਿਆਂ ਨੂੰ ਸਾਡੀਆਂ ਧੀਆਂ ਪੈਣਾ ਸ਼ਾਮ ਨੂੰ ਗੁਰਦੁਆਰੇ ਜਾਂਦੀਆਂ ਉੱਥੇ ਪੀ ਕੇ 100-100 ਬੰਦਾ ਇੱਕ ਮਾਰਕੀਟ ਦਾ ਵੀ ਇਸ਼ੂ ਆ ਜਿਹੜੀ ਮਾਰਕੀਟ 'ਚ ਠੇਕਾ ਆ ਉਹ ਪੀ ਕੇ ਲੋਕ ਉਹੀ ਮਾਰਕੀਟ 'ਚ ਲੇਕਦੇ ਆ ਪਿਸ਼ਾਬ ਕਰਦੇ ਆ ਤੇ ਮੈਂ ਸਮਝਦਾ ਮਾਰਕੀਟ ਨੂੰ ਵਿੱਚ ਦਿੱਕਤ ਆ ਰਹੀ ਆ ਇਸ ਚੀਜ਼ ਨੂੰ ਨੱਥ ਪਾਉਣ ਲਈ ਅਸੀਂ ਏਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਵੀ ਚਾਹੇ ਕਨਸਰਨਡ ਅਥਾਰਟੀ ਨੂੰ ਤੁਸੀਂ ਇਹਦੀ ਚਾਹੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਚਾਹੇ ਕਾਰਪੋਰੇਸ਼ਨ ਸਾਹਿਬ ਨੂੰ ਵੀ ਜਿਹੜੇ ਸਬੰਧਤ ਥੇਕੇ ਵਾਲੇ ਆ ਉਹਨਾਂ ਨੂੰ ਇੱਕ ਲੈਟਰ ਜਰੂਰ ਇਸ਼ੂ ਕਰੋ ਵੀ ਜਿਹੜੇ ਪੀਣ ਵਾਲੇ ਆ ਉਹਨਾਂ ਨੂੰ ਹਦਾਇਤ ਦਿਓ ਵੀ ਹਾਤੇ ਹੀ ਬਣੇ ਉੱਥੇ ਬਹਿ ਕੇ ਪਿਓ ਵੀ ਲੋਕਾਂ ਇਹ ਏਰੀਆ ਤੁਹਾਡੇ ਬਹਿਣ ਲਈ ਨਹੀਂ ਆ ਇਹ ਲੋਕਾਂ ਲਈ ਆ ਤੇ ਸਰਕਾਰ ਦੀ ਜਗ੍ਹਾ ਕਿਹੜੇ ਏਰੀਆ ਦੀ ਗੱਲ ਹੋ ਰਹੀ ਹੈ ਤਕਰੀਬਨ ਸਾਰੇ ਏਰੀਆ ਦੀ ਗੱਲ ਆ ਜੇ ਦੇਖਿਆ ਨਾ ਲੁਧਿਆਣੇ ਸਾਰੇ ਪਾਸੇ ਅਸੀਂ ਘੁੰਮ ਕੇ ਦੇਖ ਲਿਆ ਸਾਡੇ ਕੋਲ ਵੀਡੀਓ ਮੌਜੂਦ ਆ ਅਸੀਂ ਹਰ ਇੱਕ ਠੇਕੇ ਤੇ ਜਾ ਰਹੇ ਤੇ ਇਹੀ ਹਾਲਾਤ ਬਣੇ ਜਿਹੜੇ ਦੇਖਿਆ ਜਾ ਪ੍ਰਵਾਸੀ ਵੀ ਤੇ ਪੰਜਾਬੀ ਵੀ ਜਿਹੜੇ ਠੇਕੇ ਦੇ ਬਾਹਰ ਦੋਨੋਂ ਪਿੰਦੇ ਨੇ ਇਹ ਚ ਇਹ ਚ ਪ੍ਰਵਾਸੀ ਪੰਜਾਬੀ ਦੀ ਗੱਲ ਨਹੀਂ ਆ ਇੱਥੇ ਤਾਂ ਗਲਤ ਤੇ ਸਹੀ ਦੀ ਗੱਲ ਆ ਇੱਥੇ ਲਾਅ ਐਂਡ ਆਰਡਰ ਦੀ ਗੱਲ ਆ ਵੀ ਲਾਅ ਸਾਡਾ ਕੀ ਕਹਿੰਦਾ ਵੀ ਜੇ ਤੁਸੀਂ ਪੀਂਦੇ ਹੋ ਆਪਣੇ ਘਰੇ ਬੈਠ ਕੇ ਪੀਓ ਹਾਤੇ ਬਣੇ ਆ ਆਪਣੇ ਦਫ਼ਤਰਾਂ 'ਚ ਪੀਓ ਇਹ ਨਹੀਂ ਸਾਡਾ ਲਾਅ ਇਹ ਇਜਾਜ਼ਤ ਨਹੀਂ ਦਿੰਦਾ ਚਾਹੇ ਉਹ ਪ੍ਰਵਾਸੀ ਆ ਚਾਹੇ ਪੰਜਾਬੀ ਆ ਕਿਸੇ ਟੀਨਾ ਜਿਹੜਾ ਜਿਹੜਾ ਬੰਦਾ ਲਾਅ ਨੂੰ ਆਪਣੇ ਹੱਥ 'ਚ ਲਾਊਗਾ ਅਸੀਂ ਉਹਦੇ ਖਿਲਾਫ ਕਿਉਂਕਿ ਤੁਮ ਪ੍ਰਸ਼ਾਸਨ ਰੱਖਾ ਬੰਦ ਕਰਕੇ ਬੈਠਾ ਉਹਨਾਂ ਨੂੰ ਪਤਾ ਨਹੀਂ ਹੈਗਾ ਕਿ ਜਦਾਂ ਚੁੱਕ ਕੇ ਥੱਲੇ ਕੋਲ ਆਣਗੇ ਦੇਖੋ ਹੁਣ ਅਸੀਂ ਅਸੀਂ ਪ੍ਰਸ਼ਾਸਨ ਦੇ ਹੱਥ ਧਿਆਨ 'ਚ ਲਿਆਂਦੀ ਹੈ ਗੱਲ ਮੈਂ ਸਮਝਦਾ ਵੀ ਇਹੀ ਗੱਲ ਹੁੰਦੀ ਹੈ ਵੀ ਸਾਡੇ ਧਿਆਨ 'ਚ ਨਹੀਂ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਹੈ ਹੁਣ ਅੱਗੇ ਦੇਖਦੇ ਆਂ ਅਸੀਂ ਪੈਰਵਾਈ ਕਰਾਂਗੇ ਕਿ ਕਿ ਕਿਤਨਾ ਧਰਮਾ ਕਦੇ ਪੂਰ ਪ੍ਰਸ਼ਾਸਨਾ ਜੀ ਬਾਈਟ ਨਹੀਂ ਆਈ ਸੁਣੇਗੀ ਤਾਂ ਤੁਹਾਡੇ ਵੀ ਕਾਰਵਾਈ ਕੀ ਬੰਦੇ ਨਹੀਂ ਨਹੀਂ ਸੁਣਨਗੇ ਜੋਤ ਹਸਾਬ ਦਾ ਸਾਨੂੰ ਰਿਸਪੌਂਸ ਡੀਸੀ ਸਾਹਿਬ ਨੇ ਦਿੱਤਾ ਵੀ ਅਸੀਂ ਹੁਣੇ ਹੀ ਕਾਰਪੋਰੇਸ਼ਨ ਨੂੰ ਵੀ ਇਹ ਇੱਕੋ ਹੀ ਐਪਲੀਕੇਸ਼ਨ ਅਸੀਂ ਉੱਥੇ ਵੀ ਮਾਰਕ ਕਰਦੇ ਆਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਕਰਦੇ ਆਂ ਤੇ ਮੈਂ ਸਮਝਦਾ ਉਹਨਾਂ ਨੇ ਸੀਰੀਅਸ ਲੈ ਕੇ ਵੀਡੀਓ ਵੀ ਦੇਖੀਆਂ ਸਾਰੀਆਂ ਤੇ ਲੈਟਰ ਵੀ ਲਈਏ ਇਹ ਜੀ ਮੈਂ ਕਿੰਨੀ ਵਾਰੀ ਬੇਨਤੀ ਕੀਤੀ ਗਈ ਹੈ ਜਿੰਨੇ ਵੀ ਟੀਕੇ ਦੇ ਬਾਹਰ ਵੰਦੇ ਨੇ ਦੋ ਤਿੰਨ ਵਾਰੀ ਅਸੀਂ ਵੀ ਗਏ ਆ ਗੁਰੂ ਘਰ ਦੇ ਕੋਲ ਜੀ ਇਹ ਫਿਰ ਅਸੀਂ ਕਿੰਨੇ ਇਹਨਾਂ ਨੂੰ ਮਾਰਦੇ ਕੁੜਦੇ ਨਹੀਂ ਇਹਨਾਂ ਪਿਆਰ ਦਾ ਵੀ ਸਮਝਾਇਆ ਨਾ ਵੀ ਨਿਵਾੜ ਦੇ ਉਪਰੇ-ਪਰੇ ਆ ਗਏ ਇਹ ਵੇਲੇ ਸਾਨੂੰ ਦੋ ਦੋ ਵਾਰੀ ਕੰਪਲੇਂਟਾਂ ਵੀ ਆਈਆਂ ਜੀ ਫਿਰ ਇਹਨਾਂ ਸੋਦਾ ਵੀ ਲਾਇਆ ਸੋਦਾ ਲਾਇਆ ਚਾਹੇ ਸਾਡਾ ਕੋਈ ਪੰਜਾਬੀ ਬੰਦਾ ਚਾਹੇ ਪ੍ਰਵਾਸੀ ਆ ਨਾ ਜੀ ਫਿਰ ਇਹਨਾਂ ਦੇ ਖਿਲਾਫ ਵੀ ਐਕਸ਼ਨ ਆਪਣੇ ਮੁੱਢਾ ਤਲਵਾ ਚੱਕਾਂ ਦੀ ਜਿਹੜਾ ਗਲਤ ਉਹ ਗਲਤ ਗਲਤ ਤੇ ਪੰਜਾਬੀ ਵੀ ਆ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਨਾ ਕਿ ਲਿੱਤਾ ਜਾ ਪੂਰੇ ਤਰੀਕੇ ਨਾਲ ਖਿਲੇਤਾ ਜਾਊਗਾ ਜੀ ਸਰਕਾਰ ਨੂੰ ਵੀ ਕਹਿਤਾ ਵਾ ਅਸੀਂ ਬੇਨਤੀ ਕਰਨ ਆਏ ਹਾਂ ਉਹਨਾਂ ਦੀ ਹੱਡੀ ਆ ਅੱਡੀ ਉਹ ਕਦੇ ਵੀ ਨਹੀਂ ਮਾਰਕ ਕਰ ਦਿੰਦੇ ਨਾ ਜੀ ਕਿਸੇ ਨੇ ਵੀ ਨਿਕੰਗਾ ਜੀ ਕੋਕੂ ਰੋਡ ਤੋਂ ਨਿਕਰੇ ਆ ਕੋਈ ਸਿਗਰਟ ਪੀ ਕੇ ਕੋਈ ਕਿੱਦਾਂ ਹਨਾ ਪਿੱਛੇ ਕੋਈ ਨਹੀਂ ਦੇਖਦਾ ਹਨਾ ਥਾਂ ਥਾਂ ਤੇ ਕੋਕੇ ਖੁੱਲ ਗਏ ਨੇ ਜੀ ਹਨਾ ਜੀ ਇਹ ਜਿਹਨੂੰ ਗਲਤ ਨਹੀਂ ਕਹਿੰਦੇ ਪੀਣੀ ਆਪਣੇ ਹੱਥੇ ਹੈਗੇ ਅੰਦਰ ਬਹਿ ਕੇ ਪੀਣ ਹਾਂ ਜੀ ਜੀ ਬਣੇ ਹੋਏ ਆ ਹਨਾ ਸਿਕਾਰ ਇਹ ਸਭ ਕੋ ਦਿੱਤੀਆਂ ਤੁਹੂਤਾਂ ਉੱਪਰ ਕੋਈ ਸੁਣਦਾ ਨਹੀਂ ਇਹ ਅਗਲਾ ਕਹਿੰਦਾ ਵੀ ਸਾਡੀ ਉੱਥੇ ਪਹੁੰਚ ਸਾਡੀ ਉੱਥੇ ਪਹੁੰਚੀ ਜੀ ਕਹਿ ਕਿ ਵੀ ਇਹਨੂੰ ਦੇਖ ਲਿਆ ਪਿਆਰ ਨਾਲ ਵੀ ਕਹਿ ਕੇ ਦੇਖ ਲਿਆ ਡਾਂਗ ਵੀ ਭਰਾ ਕੇ ਦੇਖ